ਭਾਈ ਸਾਹਿਬ ਬਾਹਰ ਹੀ, ਅੱਜ ਉਹਨਾਂ ਦੇ ਬਿਪਤਾ ਬਣੀ ਆ ਤੇ ਆਪਾਂ ਨਾਲ ਨਹੀਂ ਤੁਰਦੇ, ਆਪਣੀ ਜ਼ਮੀਰ ਜਗਾਈਏ।
ਸੱਦੇ ਦੇ ਝਾੜ ਲੋਕਾਂ ਨੇ ਲਿਆ ਦਿੱਤਾ ਤੇ ਇੱਥੇ ਵੀ ਉਸੇ ਤਰ੍ਹਾਂ ਹਾਲ ਲਿਆਓ ਜਿਵੇਂ ਭਾਨੇ ਵਾਰੀ ਲਿਆਂਦਾ ਜੀ।
ਅੰਮ੍ਰਿਤਸਰ ਸਾਹਿਬ ਵਿਖੇ ਬਾਈ ਤਰੀਕ ਨੂੰ ਮੋਰਚਾ ਲਾਇਆ ਗਿਆ। ਮਹਾਰਾਜਾ ਰਣਜੀਤ ਸਿੰਘ ਜੀ ਦਾ ਬੁੱਤ ਲੱਗਾ।
ਅੱਜ ਭਾਈ ਸਾਹਿਬ ਦੇ ਨਾਲ ਖਲੋਣ ਦੀ ਗੱਲ ਆ, ਠੀਕ ਆ। ਅੱਗੇ ਤੇ ਅਸੀਂ ਭਾਈ ਸਾਹਿਬ ਦੇ ਨਾਲ ਨਹੀਂ ਖਲੋਤੇ, ਪਰ ਅੱਜ ਉਹਨਾਂ ਦੀ ਮਾਤਾ ਜੀ ਨੇ ਦਰਬਾਰ ਸਾਹਿਬ ਮਹਾਰਾਜਾ ਰਣਜੀਤ ਸਿੰਘ ਬੁੱਤ ਦੇ ਲਾਗੇ ਮੋਰਚਾ ਲਾਇਆ ਵਾ। ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਉਹ ਮੋਰਚੇ ਦੇ ਵਿੱਚ ਸ਼ਮੂਲੀਅਤ ਕਰਕੇ ਭਾਈ ਸਾਹਿਬ ਦੇ ਹੱਕ ਦੀ ਗੱਲ ਕਰੀਏ। ਉਹਨਾਂ ਨੂੰ ਬਿਨਾਂ ਗੱਲੋਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨਜ਼ਰਬੰਦ ਕੀਤਾ ਗਿਆ ਹਨਾ, ਉੱਤੋਂ ਉਹਨਾਂ ਦੇ ਉੱਤੇ ਤਸ਼ੱਦਦ ਕੀਤਾ ਜਾ ਰਿਹਾ। ਅਸੀਂ ਤਾਂ ਸਾਰੇ ਭਾਈ ਸਾਹਿਬ ਦੇ ਨਾਲ ਤੁਰਨ ਦੀ ਉਦੋਂ ਗੱਲ ਕਰਦੇ ਸੀਗੇ ਜਦੋਂ ਭਾਈ ਸਾਹਿਬ ਬਾਹਰ ਹੀ, ਅੱਜ ਉਹਨਾਂ ਦੇ ਬਿਪਤਾ ਬਣੀ ਆ ਤੇ ਆਪਾਂ ਨਾਲ ਨਹੀਂ ਤੁਰਦੇ। ਆਪਣੀ ਜ਼ਮੀਰ ਜਗਾਈਏ। ਜਿਹੜਾ ਪੰਥ ਦੀ ਗੱਲ ਕਰਦਾ, ਗ੍ਰੰਥ ਦੀ ਗੱਲ ਕਰਦਾ, ਸਾਨੂੰ ਉਹਦੇ ਨਾਲ ਤੁਰਨਾ ਚਾਹੀਦਾ, ਠੀਕ ਆ। ਇਹ ਭਾਵੇਂ ਹੁਣ ਤੁਸੀਂ ਆਪਣੇ ਗਿਰਬਾਨ 'ਚ ਵੇਖੋ, ਜੇ ਤੇ ਤੁਹਾਨੂੰ ਕੋਈ ਪੈਸੇ ਦਵਾਵੇ ਹਨਾ, ਤੁਹਾਡੇ ਲੋਕਲ ਪਿੰਡਾਂ ਦੇ ਵਿੱਚ ਤੁਹਾਡਾ ਕੰਮ ਕਰਾਵੇ, ਫਿਰ ਤੇ ਤੁਸੀਂ ਉਹਦੇ ਨਾਲ ਤੁਰਦੇ ਆ। ਪਰ ਜੇ ਕੋਈ ਪੰਥ ਦੀ ਗੱਲ ਕਰਦਾ, ਗ੍ਰੰਥ ਦੀ ਗੱਲ ਕਰਦਾ, ਸਾਡਾ ਫਰਜ਼ ਨਹੀਂ ਬਣਦਾ ਨਾਲ ਤੁਰਨ ਦਾ? ਸਾਨੂੰ ਨਾਲ ਤੁਰਨਾ ਚਾਹੀਦਾ। ਸੋ ਆਪਣੀ ਜ਼ਮੀਰ ਜਗਾਓ, ਠੀਕ ਆ। ਮਹਾਰਾਜਾ ਰਣਜੀਤ ਸਿੰਘ ਬੁੱਤ ਜੋ ਕਿ ਮਾਤਾ ਜੀ ਨੇ ਮੋਰਚਾ ਲਾਇਆ ਵਾ, ਸਾਨੂੰ ਨਾਲ ਖੜ ਕੇ, ਨਾਲ ਬਹਿ ਕੇ ਮੋਰਚਾ ਜਿੱਤਣਾ ਆ। ਸਾਰੇ ਵੱਧ ਤੋਂ ਵੱਧ ਪਹੁੰਚੋ ਜਿਹੜੇ ਪੰਥ ਦਾ ਦਰਦ ਰੱਖਦੇ ਆ, ਗ੍ਰੰਥ ਦਾ ਦਰਦ ਰੱਖਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਿੱਖ ਸੰਗਤ ਨੂੰ ਜੋ ਦੇਸ਼ਾਂ ਵਿਦੇਸ਼ਾਂ 'ਚ ਜਾਂ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਵੱਸਦੀਆਂ, ਉਹਨਾਂ ਨੂੰ ਬੇਨਤੀ ਕੀਤੀ ਜਾਂਦੀ ਆ ਵੀ ਸਭ ਨੂੰ ਹੀ ਪਤਾ ਆਪਣੇ ਪੰਜਾਬ ਦੇ ਨੌਜਵਾਨ bhai amritpal singh ਖਾ ਜਿਹੜੇ waris punjab ਦੇ ਜਥੇਬੰਦੀ ਦੇ ਮੁਖੀ ਸੀ ਅਤੇ ਕੁਛ ਉਹਨਾਂ ਦੇ ਨਾਲ ਦੇ ਸਿੰਘ ਜੋ ਪੰਜਾਬ ਤੋਂ ਦੋ ਹਜ਼ਾਰ ਪੱਚੀ ਸੌ ਕਿਲੋਮੀਟਰ ਡਿਬਰੂਗੜ੍ਹ ਜੇਲ੍ਹ ਆ ਜਿਹੜੀ ਅਸਾਮ ਦੇ ਵਿੱਚ, ਉੱਥੇ ਨਜ਼ਰਬੰਦ ਨੇ, ਇੱਕ ਸਾਲ ਹੋ ਗਿਆ। ਉਹਨਾਂ ਦੇ ਨਾਲ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਕਾਫੀ ਉੱਥੇ ਧੱਕਾ ਕੀਤਾ ਗਿਆ, ਕੈਮਰੇ ਲਾਏ ਗਏ, ਜਿਹਦੇ ਕਰਕੇ ਉਹਨਾਂ ਨੇ ਉੱਥੇ ਭੁੱਖ ਹੜਤਾਲ ਕੀਤੀ ਹੋਈ ਆ। ਸੋਲਾਂ ਫਰਵਰੀ ਤੋਂ ਲੈ ਕੇ ਹੁਣ ਤੱਕ ਪੰਜ ਦਿਨ ਹੋ ਗਏ ਆ ਵੀ ਉਹਨਾਂ ਨੇ ਸਿੰਘਾਂ ਨੇ ਕੁਛ ਖਾਧਾ ਪੀਤਾ ਨਹੀਂ ਹੈਗਾ, ਜਿਹਦੇ ਵਿੱਚੋਂ ਭਾਈ ਬਸੰਤ ਸਿੰਘ ਦੌਲਤਪੁਰਾ ਅਤੇ ਜੋ ਭਾਈ ਸਾਹਿਬ ਦੇ ਤਾਇਆ ਜੀ ਨੇ, ਉਹਨਾਂ ਦੀ ਹਾਲਤ ਵੀ ਕਾਫੀ ਗੰਭੀਰ ਆ ਅਤੇ ਉੱਥੇ ਹੋਸਪਿਟਲ ਦੇ ਵਿੱਚ ਨੇ, ਉਹਨਾਂ ਦੇ ਗਲੂਕੋਜ਼ ਲੱਗ ਰਹੀ ਆ। ਆਪ ਸਭ ਸੰਗਤ ਨੂੰ ਬੇਨਤੀ ਇਹੀ ਕਰਨੀ ਹੈ ਇਸ ਵੀਡੀਓ ਰਾਹੀਂ ਵੀ ਉਹਨਾਂ ਦੇ ਪਰਿਵਾਰ ਅਤੇ ਸਮੂਹ ਜੋ ਦਸ ਸਿੰਘ ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਦੇ ਸਾਰਿਆਂ ਦੇ ਪਰਿਵਾਰ ਵੱਲੋਂ ਅੱਜ ਦੀ ਜਿਹੜੀ ਤਰੀਕ ਆ ਅੰਮ੍ਰਿਤਸਰ ਸਾਹਿਬ ਵਿਖੇ ਬਾਈ ਤਰੀਕ ਨੂੰ ਮੋਰਚਾ ਲਾਇਆ ਗਿਆ। ਮਹਾਰਾਜਾ ਰਣਜੀਤ ਸਿੰਘ ਜੀ ਦਾ ਬੁੱਤ ਲੱਗਾ ਜਿੱਥੇ ਪਾਰਕਿੰਗ ਕੋਲੇ। ਸਿੱਖ ਸੰਗਤ ਨੂੰ ਅਪੀਲ ਆ ਵੀ ਪਰਿਵਾਰਾਂ ਸਮੇਤ, ਕਿਉਂਕਿ ਇੱਥੇ ਮਾਤਾ ਵੀ ਨੇ, ਭੈਣਾਂ ਵੀ ਨੇ, ਬੱਚੇ ਵੀ ਨੇ, ਕਿਉਂਕਿ ਸਭ ਨੂੰ ਦਰਦ ਆ। ਜਿਹੜੇ ਪਰਿਵਾਰਾਂ ਨੂੰ ਨਹੀਂ ਪਤਾ ਜਾਂ ਜਿਹੜੇ ਜਥੇਬੰਦੀਆਂ ਨੂੰ ਨਹੀਂ ਪਤਾ ਜਾਂ ਜਿਹੜੇ ਹਾਈਲਾਈਟ ਚਿਹਰੇ ਆ ਨਹੀਂ ਪਤਾ, ਪ੍ਰਚਾਰਕ ਆ ਵੀਰ, ਸਭ ਨੂੰ ਬੇਨਤੀ ਆ ਵੀ ਆਪਾਂ ਪਰਿਵਾਰਾਂ ਦਾ ਸਾਥ ਦਈਏ। ਕੋਈ ਬਹੁਤੀ ਵੱਡੀ ਮੰਗ ਨਹੀਂ ਹੈਗੀ, ਸਿਰਫ ਇੱਕੋ ਇੱਕ ਮੰਗ ਆ, ਕੇਸ ਜਿਉਂ ਦੇ ਤਿਉਂ ਰੱਖ ਲਓ, ਪਰ ਆਪਣੇ ਸਿੰਘਾਂ ਨੂੰ ਸਾਡੇ ਪੰਜਾਬ ਲੈ ਆਓ, ਪੰਜਾਬ ਦੀਆਂ ਜੇਲ੍ਹਾਂ 'ਚ ਸ਼ਿਫਟ ਕਰ ਦਿਓ, ਜਿਹਦੇ ਕਰਕੇ ਪ੍ਰਸ਼ਾਸਨ ਸੁਣ ਨਹੀਂ ਰਿਹਾ ਅਤੇ ਆਪਾਂ ਨੂੰ ਇਕੱਠ ਕਰਨ ਦੀ ਬਹੁਤ ਜ਼ਿਆਦਾ ਲੋੜ ਆ।
ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਸਿੰਘ ਮੋਰਚੇ 'ਤੇ ਆਓ ਅਤੇ ਹਰੇਕ ਬੰਦਾ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜਾਂ ਹਰੇਕ ਸਿੱਖ ਤੱਕ ਪਹੁੰਚ ਸਕੇ ਅਤੇ ਆਪਾਂ ਪਰਿਵਾਰ ਦੀ ਮਦਦ ਕਰੀਏ ਅਤੇ ਆਪਣੇ ਜਿਹੜੇ ਭਰਾ ਬੰਦੀ ਸਿੰਘ ਨੇ ਡਿਬਰੂਗੜ੍ਹ ਜੇਲ੍ਹ ਵਿੱਚ, ਉਹਨਾਂ ਨੂੰ ਆਪਾਂ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਸ਼ਿਫਟ ਕਰਾ ਲਈਏ ਤਾਂ ਜੋ ਉਹ ਉਹਨਾਂ ਦੀ ਜਾਨ ਬਚ ਸਕੇ। ਨਹੀਂ ਤਾਂ ਉਹ ਉਹਨਾਂ ਸਿੰਘਾਂ ਦਾ ਇਹ ਕਹਿਣਾ ਵੀ ਸਾਡੀ ਜਾਨ ਤਾਂ ਅਸੀਂ ਦੇ ਸਕਦੇ ਹਾਂ ਪਰ ਅੰਨ ਜਲ ਨਹੀਂ ਛਕਾਂਗੇ, ਉਹਨਾਂ ਦੇ ਨਾਲ ਨਾਲ ਉਹਨਾਂ ਦੇ ਪਰਿਵਾਰ ਵੀ ਨਹੀਂ ਕੁਛ ਛਕ ਰਹੇ। ਅਤੇ ਸਭ ਨੂੰ ਬੇਨਤੀ ਆ। ਦੂਜੀ ਬੇਨਤੀ ਹੁਣ ਖਾਸ ਕਰਕੇ ਉਹਨਾਂ ਨੌਜਵਾਨ ਵੀਰਾਂ ਨੂੰ ਆ ਜਿਨ੍ਹਾਂ ਨੂੰ ਖਾਲਸਾ ਵਹੀਰ ਨੇ ਅੰਮ੍ਰਿਤ ਛਕਾਇਆ ਸੀ। ਉਹਨਾਂ ਦੀ ਗਿਣਤੀ ਉਸ ਟਾਈਮ ਅੰਕੜੇ ਕੱਢ ਕੇ ਤਾਂ ਚੌਦਾਂ ਪੰਦਰਾਂ ਹਜ਼ਾਰ ਉਹ ਸਿੰਘ ਸਜੇ ਸੀ, ਉਹ ਪਰਿਵਾਰ ਸੀ, ਉਹ ਬੱਚੇ, ਬੀਬੀਆਂ, ਭੈਣ ਭਰਾ ਸੀ ਜਿਨ੍ਹਾਂ ਨੂੰ ਅੰਮ੍ਰਿਤ ਖਾਲਸਾ ਵਹੀਰ ਨੇ ਛਕਾਇਆ ਸੀ। ਜੇ ਬਹੁਤੇ ਨਹੀਂ ਆ ਸਕਦੇ, ਘੱਟੋ ਘੱਟ ਤੁਸੀਂ ਤਾਂ ਮੁੱਲ ਮੋੜੋ ਵੀ ਜਿਨ੍ਹਾਂ ਨੂੰ ਭਾਈ ਅੰਮ੍ਰਿਤਪਾਲ ਸਿੰਘ ਸੰਧੂ ਵਾਰਸ ਪੰਜਾਬ ਦੇ ਜਥੇਬੰਦੀ ਨੇ ਖਾਲਸਾ ਵਹੀਰ ਚਲਾ ਕੇ ਅੰਮ੍ਰਿਤ ਛਕਾਇਆ, ਪਰਿਵਾਰਾਂ ਦੇ ਮੁੰਡਿਆਂ ਨੂੰ, ਨੌਜਵਾਨਾਂ ਨੂੰ ਨਸ਼ਿਆਂ ਚੋਂ ਕੱਢਿਆ। ਅਤੇ ਬੇਨਤੀ ਆ ਉਹ ਅੱਜ ਉਹਨਾਂ ਨੂੰ ਹੁਣ ਅੰਮ੍ਰਿਤਪਾਲ ਸਿੰਘ ਸੰਧੂ ਦੇ ਪਰਿਵਾਰ ਨੂੰ ਲੋੜ ਆ ਅਤੇ ਆਪਾਂ ਸਾਰੇ ਵੱਧ ਚੜ੍ਹ ਕੇ ਪਰਿਵਾਰ ਦੀ ਮਦਦ ਕਰੀਏ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਪਤਾ ਹੀ ਹੈ ਵੀ ਡਿਬਰੂਗੜ੍ਹ ਸਾਡੇ ਦਸ ਜੇਲ੍ਹ ਵਿੱਚ ਸਿੰਘ ਨੇ, ਉਹਨਾਂ ਦਾ ਅੱਜ ਅੱਠ ਦਿਨ ਹੋ ਜਿਹੜੇ ਭੁੱਖ ਹੜਤਾਲ ਰੱਖੀ ਨੂੰ, ਉਹਨਾਂ ਨਹੀਂ ਪਾਣੀ ਨਹੀਂ ਧਾਣੀ, ਤਿੰਨ ਚਾਰ ਤਾਂ ਬਹੁਤ ਜ਼ਿਆਦਾ ਢਿੱਲੇ ਹੋਏ ਪਏ ਨੇ, ਉਹਨਾਂ ਦਾ ਕੋਈ ਪਤਾ ਨਹੀਂ ਕੀ ਵੀ ਹੋ ਸਕਦਾ। ਤੇ ਅਸੀਂ ਆਨੇ ਹਾਂ ਵੀ ਵੱਧ ਤੋਂ ਵੱਧ ਸੰਗਤ ਸਾਡਾ ਸਹਿਯੋਗ ਦੇਵੇ, ਵੀ ਵੱਧ ਤੋਂ ਵੱਧ ਜਿਹੜੇ ਵੀ ਪਿਆਰ ਸਾਨੂੰ ਕਰਦੇ ਨੇ। ਜਦੋਂ ਪਹਿਲਾਂ ਫੋਟੋ ਖਿਚਾਉਣ ਵੇਲੇ ਤਾਂ ਲੋਕ ਬਹੁਤ ਅੱਗੇ ਅੱਗੇ ਹੁੰਦੇ, ਪਰ ਉਹ ਜਦੋਂ ਔਖੀ ਵੇਲੇ ਜਦੋਂ ਕੋਈ ਲਾਗੇ ਲੱਗੇ ਉਦੋਂ ਪਤਾ ਲੱਗਦਾ ਏ ਵੀ ਪਰਖੇ ਜਾਂਦੇ ਸੱਜਣ, ਜਦੋਂ ਪੁੱਠੀ ਬਾਜੀ ਸਿਆਣਿਆਂ ਦੇ ਪੈਂਦੀ ਏ। ਹੁਣ ਪੁੱਠੀ ਪੈਂਦੀ ਤੇ ਹੁਣ ਤੁਸੀਂ ਸਾਡਾ ਸਹਿਯੋਗ ਦਿਓ ਜਿੰਨਾ ਵੱਧ ਤੋਂ ਵੱਧ ਦੇ ਸਕਦੇ ਜੀ। ਅਸੀਂ ਤੇ ਇਹ ਅਪੀਲ ਸਭ ਸੰਗਤ ਨੂੰ ਕਰਨੇ ਆ ਵੀ ਜਿੰਨੀ ਵੀ ਜਿੰਦੇ ਜਿੱਥੋਂ ਤਾਈਂ ਵੀ ਸਾਡੀ ਆਵਾਜ਼ ਜਾਂਦੀ ਤੇ ਵੀਡੀਓ ਵੇਖਦੇ ਨੇ, ਉਹ ਦੱਬ ਕੇ, ਜਿਵੇਂ ਹੁਣ ਭਾਨੇ ਸਿੱਧੂ ਵਾਰੀ ਲੋਕਾਂ ਨੇ ਉੱਥੇ ਹੜ੍ਹ ਇਕੱਠ ਤੇ ਲਿਆ ਦਿੱਤੇ, ਤੇ ਇਹ ਉਦੋਂ ਵੱਧ ਕੌਮ ਲਈ ਗਏ ਹੋਏ ਨੇ, ਉਹ ਕਿਹੜੇ ਆਪਦੇ ਘਰ ਲਈ ਗਏ ਹੋਏ ਨੇ, ਚੱਲ ਆਪਦੇ ਘਰ ਲਈ ਗਏ ਹੋਣ ਤੇ ਚੱਲ ਸਾਡੇ ਨਾ ਤੁਸੀਂ ਆਵਾਜ਼ ਉਠਾਓ ਨਾ ਆਓ, ਤੇ ਉਹ ਕੌਮ ਲਈ ਗਏ ਹੋਏ ਨੇ। ਤੇ ਉਹ ਨਿੱਕੇ ਤੁਸੀਂ ਸੱਦੇ ਦੇ ਝਾੜ ਲੋਕਾਂ ਨੇ ਲਿਆ ਦਿੱਤਾ, ਤੇ ਇੱਥੇ ਵੀ ਉਸੇ ਤਰ੍ਹਾਂ ਲਿਆਓ ਜਿਵੇਂ ਭਾਨੇ ਵਾਰੀ ਲਿਆਂਦਾ ਜੀ। ਇਹਦਾ ਸਿੱਖ ਯੋਧੇ ਨੇ ਵੀ ਕੌਮ ਲਈ ਗਏ ਨੇ, ਕਿਹੜੇ ਘਰ ਲਈ ਗਏ ਨੇ। ਅਸੀਂ ਤਾਂ ਵੱਧ ਤੋਂ ਵੱਧ ਪਹੁੰਚੋ ਤੇ ਸਹਿਯੋਗ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਸਾਰੀ ਸਾਧ ਸੰਗਤ ਨੂੰ ਅਪੀਲ ਆ, ਬੇਨਤੀ ਵੀ ਆ ਕਿ ਜਿਹੜੇ ਡਿਬਰੂਗੜ੍ਹ 'ਚ ਆਪਣੇ ਸਿੱਖ ਭੁੱਖ ਹੜਤਾਲ ਤੇ ਬੈਠੇ ਆ।
ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਜਿਹੜਾ ਕਿ bhai amritpal singh ਜਿਨ੍ਹਾਂ ਦੇ ਐਨ ਐਸ ਏ ਲੱਗੀ ਹੋਈ ਆ, ਉਹਨਾਂ ਦਾ ਹੁਣ ਆਪਾਂ ਨੂੰ ਵੀ ਪਤਾ ਵੀ ਉਹਨਾਂ ਦੇ ਹਾਲਾਤ ਨੇ ਜਿਹੜੇ ਬਹੁਤ ਖਰਾਬ ਹੋ ਚੁੱਕੇ ਆ। ਡਿਬਰੂਗੜ੍ਹ ਜੇਲ੍ਹ 'ਚ ਨੇ ਉਹ। ਭਾਈ ਬਸੰਤ ਸਿੰਘ ਵਰਗੇ ਤੇ ਭਾਈ ਸਾਹਿਬ ਦੇ ਚਾਚਾ ਜੀ ਨੇ ਜਿਹੜੇ, ਉਹਨਾਂ ਦੀ ਹਾਲਾਤ ਬਹੁਤ ਹੀ ਜ਼ਿਆਦਾ ਵਿਗੜ ਚੁੱਕੀ ਆ, ਬਹੁਤ ਹੀ ਨਾਜ਼ੁਕ ਸਥਿਤੀ ਬਣੀ ਹੋਈ ਆ ਤੇ ਕਿਸੇ ਵੀ ਵੇਲੇ ਉਹ ਸ਼ਹੀਦੀ ਪ੍ਰਾਪਤ ਕਰ ਸਕਦੇ ਨੇ। ਹੁਣ ਆਪਣੇ ਨੌਜਵਾਨਾਂ ਨੂੰ ਜਿਹੜੀ ਬੇਨਤੀ ਕਰਨ ਲੱਗਿਆ ਮੈਂ, ਬੇਨਤੀ ਜ਼ਰੂਰ ਸੁਣਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਆਪਣੇ ਲਈ ਕਿਸੇ ਨੇ ਹੋਰ ਨੇ ਨਹੀਂ ਬੋਲਣਾ, ਆਪਾਂ ਖੁਦ ਹੀ ਇਹ ਵੀਡੀਓ ਸ਼ੇਅਰ ਕਰਕੇ ਆਪਣੇ ਸਾਰੇ ਸਾਥੀਆਂ ਤੱਕ ਪਹੁੰਚਾਉਣੀ ਆ।
ਅੰਮ੍ਰਿਤਸਰ ਸਾਹਿਬ ਜਿਹੜਾ ਕਿ ਮਾਤਾ ਪਿਤਾ ਵੱਲੋਂ ਕਾਲ ਦਿੱਤੀ ਗਈ ਹੋਈ ਆ, ਉੱਥੇ ਵੱਧ ਤੋਂ ਵੱਧ ਨੌਜਵਾਨ ਪਹੁੰਚੋ, ਮੋਰਚਾ ਲੱਗਿਆ ਹੋਇਆ ਹੈਗਾ। ਅੱਜ ਆਪਾਂ ਵੀ ਮਾਨਸਾ ਵਿਖੇ ਜਿਹੜਾ ਡੀਸੀ ਨੂੰ ਮੰਗ ਪੱਤਰ ਦਿੱਤੇ ਨੇ ਤੇ ਅੱਜ ਹੋਰ ਨੌਜਵਾਨਾਂ ਨੂੰ ਜਾਗਰੂਕ ਕਰਕੇ ਆਪਣੇ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਆ। ਤੇ ਕੱਲ ਨੂੰ ਜਿਹੜਾ ਕਿ ਆਪਾਂ ਤੁਰਨਾ ਗਾ, ਠੀਕ ਹੈ, ਮੈਂ ਨੰਬਰ ਉੱਤੇ ਪਾ ਦੇਣਾ, ਜਿਹੜਾ ਵੀ ਜਾਣਾ ਚਾਹੁੰਦਾ ਸਾਡੇ ਨੇੜੇ ਏਰੀਏ ਦਾ ਬੰਦਾ ਗਾ, ਵੱਧ ਤੋਂ ਵੱਧ ਪਹੁੰਚੋ ਵੀਰੇ। ਫਿਰ ਆਪਾਂ ਇਕੱਲੇ ਸਟੋਰੀਆਂ ਤੇ ਸਟੇਟਸ ਤੇ ਵੀਡੀਓ ਪਾਉਣ ਜੋਗੇ ਨਾ ਰਹਿ ਜਾਈਏ ਇਕੱਲੇ। ਜੇ ਅੱਜ ਸਾਥ ਨਾ ਦਿੱਤਾ ਤਾਂ ਫਿਰ ਭੁੱਲ ਜਿਓ ਵੀ ਆਪਣੇ ਲਈ ਕੋਈ ਆਊਗਾ ਬੋਲਣ ਵਾਲਾ। ਅੱਜ ਪੰਜਾਬ ਦੀ ਨੌਜਵਾਨੀ ਨੂੰ ਨਸ਼ਿਆਂ ਤੋਂ ਬਚਾਉਣ ਲਈ, ਠੀਕ ਹੈ, ਤੇ ਸਿੱਖੀ ਵੱਲ ਪ੍ਰੇਰਿਤ ਕਰਨ ਲਈ ਕੋਈ ਨੌਜਵਾਨ ਆਪਣੇ ਕੋਲੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ, ਆਪਾਂ ਨੂੰ ਪੰਜਾਬ ਦੀ ਜੇਲ੍ਹ 'ਚ ਸ਼ਿਫਟ ਕਰਨ ਵਾਲੇ ਥੋੜੇ ਦਿਨ ਰਹਿ ਗਏ, ਐਨਐਸਏ ਦੇ ਵੀਹ ਪੱਚੀ ਦਿਨ ਰਹਿ ਗਏ ਘੱਟ ਤੋਂ ਘੱਟ। ਜੇ ਉਹਨਾਂ ਦਾ ਅੱਜ ਸਾਥ ਨਾ ਦਿੱਤਾ ਤਾਂ ਫਿਰ ਮੰਨ ਲਓ ਆਪਣਾ ਸਾਥ ਦੇਣ ਲਈ ਕਿਸੇ ਨੇ ਨਹੀਂ ਆਉਣਾ। ਅੱਜ ਆਪਾਂ ਨੂੰ ਵੀ ਪਤਾ ਸਰਕਾਰ ਨੇ ਇਧਰ ਆਪਣੇ ਬਾਰਡਰ ਤੇ ਕਿਸਾਨਾਂ ਨਾਲ ਕਿੰਨਾ ਧੱਕਾ ਕਰ ਰਿਹਾ। ਸਾਡਾ ਭਰਾ ਇੱਕ ਇੱਥੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜਿਵੇਂ ਤੁਸੀਂ ਸਾਰੇ ਜਾਣਦੇ ਹੀ ਹੋਵੋਗੇ ਕਿ ਜੋ waris punjab de ਜਥੇਬੰਦੀ ਦੇ ਜੋ ਆਗੂ ਨੇ bhai amritpal singh ਅਤੇ ਜੋ ਸਾਥੀ ਸਿੰਘ ਨੇ ਡਿਬਰੂਗੜ੍ਹ ਜੇਲ੍ਹ ਵਿਖੇ, ਉਹ ਪਿਛਲੇ ਇੱਕ ਹਫ਼ਤੇ ਤੋਂ ਨਿਰੰਤਰ ਭੁੱਖ ਹੜਤਾਲ ਕਰ ਰਹੇ ਨੇ ਤੇ ਉਹਨਾਂ ਦੀ ਡਿਮਾਂਡ ਹੈ ਕਿ ਸਾਨੂੰ ਜੋ ਪੰਜਾਬ ਲਿਆਂਦਾ ਜਾਵੇ ਵਾਪਸ ਡਿਬਰੂਗੜ੍ਹ ਜੇਲ੍ਹ ਤੋਂ। ਤੇ ਉਸ ਚੀਜ਼ ਦੇ ਸਪੋਰਟ ਦੇ ਵਿੱਚ ਜਿੰਨੇ ਵੀ ਪਰਿਵਾਰ ਨੇ, ਜਿੰਨੇ ਵੀ ਨੌਜਵਾਨ ਨੇ ਜੋ ਅੰਮ੍ਰਿਤਸਰ ਜੇਲ੍ਹ ਵਿਖੇ ਨੇ, ਤੇ ਉਹਨਾਂ ਸਾਰਿਆਂ ਦੇ ਪਰਿਵਾਰ ਜੋ ਇੱਥੇ ਹੈਰੀਟੇਜ ਸਟਰੀਟ ਵਿਖੇ ਜੋ ਇੱਥੇ ਇੱਕ ਮੋਰਚਾ ਲਾਇਆ ਅੱਜ ਤੋਂ, ਤੇ ਇਸ ਮੋਰਚੇ ਦੀ ਡਿਮਾਂਡ ਹੈ ਵੀ ਉਹਨਾਂ ਦਸਾਂ ਨੂੰ ਜਿਨ੍ਹਾਂ ਨੂੰ ਐਨ ਐਸ ਏ ਲਾ ਕੇ ਡਿਬਰੂਗੜ੍ਹ ਭੇਜਿਆ ਗਿਆ ਹੈ, ਉਹਨਾਂ ਨੂੰ ਪੰਜਾਬ ਵਾਪਸ ਲਿਆਂਦਾ ਜਾਵੇ ਤੇ ਇਹ ਜੋ ਮਾਨਸਿਕ ਤੌਰ ਤੇ ਤਸ਼ੱਦਦ ਹੋ ਰਿਹਾ ਹੈ ਇਸ ਨੂੰ ਬੰਦ ਕੀਤਾ ਜਾਵੇ। ਤੇ ਸਮੁੱਚੀ ਕੌਮ ਨੂੰ ਬੇਨਤੀ ਹੈ ਵੀ ਇੱਥੇ ਜੋ ਸ਼੍ਰੀ ਦਰਬਾਰ ਸਾਹਿਬ ਦੇ ਲਾਗੇ ਜੋ ਹੈਰੀਟੇਜ ਸਟਰੀਟ ਹੈ, ਇੱਥੇ ਮੋਰਚਾ ਲੱਗਿਆ ਹੋਇਆ ਹੈ ਤੇ ਇੱਥੇ ਹਾਜ਼ਰੀ ਜ਼ਰੂਰ ਭਰੋ। ਇਹੋ ਮੇਰੀਆਂ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।